ਹਾਂਜੀ ਸਰ, ਆਪਣਾ ਕੀ ਨਾਂ ਤੇ ਆਪਣੇ ਕੀ ਵਿਚਾਰ ਨੇ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁਲ ਹਿੰਦ ਕਿਸਾਨ ਸਭਾ ਪੰਜਾਬ। ਮੇਰੇ ਨਾਲ ਸਾਥੀ ਸੂਬੇ ਦੇ ਕਿਸਾਨ ਸਭਾ ਦੇ ਆਗੂ ਬਲਕਾਰ ਸਿੰਘ ਵਲਟੋਹਾ, ਗੁਰਮੁਖ ਸਿੰਘ ਸ਼ੇਰਗਿੱਲ ਅੰਮ੍ਰਿਤਸਰ ਤੋਂ ਤੇ ਸਾਥੀ ਗੁਰਜੀਤ ਸਿੰਘ ਫਿਰੋਜ਼ਪੁਰ ਤੋਂ ਨੇ। ਅੱਜ ਅਸੀਂ ਇੱਥੇ ਤਰਨਤਾਰਨ ਦੇ ਵਿੱਚ ਮੀਟਿੰਗ ਕੀਤੀ ਹੈ ਤੇ ਫੈਸਲਾ ਕੀਤਾ ਹੈ ਕਿ ਕੁਲ ਹਿੰਦ ਕਿਸਾਨ ਸਭਾ, ਜਿਹੜੀ ਸਾਰੇ ਦੇਸ਼ ਦੀ ਸਭ ਤੋਂ ਪੁਰਾਣੀ ਜਥੇਬੰਦੀ ਹੈ, ਜਿਸ ਦਾ ਇੱਕ ਵਿਰਸਾ ਹੈ, ਜਿਸ ਦੇ ਬਹੁਤ ਵੱਡੇ ਆਗੂ ਬਾਬਾ ਸੋਹਣ ਸਿੰਘ ਭਕਨਾ, ਤੇਜਾ ਸਿੰਘ ਸੁਤੰਤਰ, ਜੰਗੀਰ ਸਿੰਘ ਜੋਗਾ ਤੇ ਧਰਮ ਸਿੰਘ ਫੱਕਰ ਵਰਗੇ ਆਗੂਆਂ ਨੇ ਸਮੇਂ-ਸਮੇਂ ਤੇ ਇਹਨੂੰ ਅਗਵਾਈ ਦਿੱਤੀ ਹੈ, ਉਸ ਦਾ ਜਿਹੜਾ ਨੈਸ਼ਨਲ ਇਜਲਾਸ ਹੈ, ਉਹ ਅਪ੍ਰੈਲ ਦੇ ਮਹੀਨੇ ਤਾਮਿਲਨਾਡੂ 'ਚ ਹੋਣ ਜਾ ਰਿਹਾ ਹੈ। ਇਸ ਤੋਂ ਮੁੱਖ ਰੱਖਦਿਆਂ ਅਸੀਂ ਇੱਥੇ ਇਕੱਠੇ ਹੋ ਕੇ ਪੰਜਾਬ ਦਾ ਜਿਹੜਾ ਡੈਲੀਗੇਟ ਇਜਲਾਸ ਹੈ, ਉਹ ਵੀਹ ਤੇ ਇੱਕੀ ਮਾਰਚ ਨੂੰ ਇੱਥੇ ਤਰਨਤਾਰਨ ਦੇ ਵਿੱਚ ਕਰਨ ਦਾ ਫੈਸਲਾ ਲਿਆ ਹੈ। ਅਸੀਂ ਵੀਹ ਤਰੀਕ ਨੂੰ ਇਜਲਾਸ ਹੈ ਜਿਹੜਾ, ਉਹ ਬਾਰਾਂ ਵਜੇ ਸ਼ੁਰੂ ਕਰਾਂਗੇ ਤੇ ਇੱਕੀ ਤਰੀਕ ਨੂੰ ਇਸ ਦੀ ਸਮਾਪਤੀ ਹੋਊਗੀ, ਜਿਸ ਵਿੱਚ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜੋ ਚੁਣ ਕੇ ਡੈਲੀਗੇਟ ਆਉਣਗੇ, ਲਗਭਗ ਜਿਨ੍ਹਾਂ ਦੀ ਗਿਣਤੀ ਦੋ ਸੌ ਹੋਵੇਗੀ, ਤੇ ਉਹ ਇਸ ਇਜਲਾਸ ਦੇ ਵਿੱਚ ਹਿੱਸਾ ਲੈਣਗੇ। ਇਹ ਇਜਲਾਸ ਅਸੀਂ ਜਥੇਬੰਦੀ ਨੂੰ ਨਵੇਂ ਸਿਰਿਓਂ ਜਥੇਬੰਦ ਕਰਨ ਵਾਸਤੇ ਤੇ ਮੌਜੂਦਾ ਹਾਲਤਾਂ ਦੇ ਵਿੱਚ ਜੋ ਕਿਸਾਨੀ ਦੀ ਹਾਲਤ ਹੈ, ਨਾ ਤਾਂ ਕੇਂਦਰ ਸਰਕਾਰ ਗੱਲ ਸੁਣ ਰਹੀ ਹੈ, ਨਾ ਪੰਜਾਬ ਸਰਕਾਰ ਗੱਲ ਸੁਣ ਰਹੀ ਹੈ, ਤੇ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਭਾਵੇਂ ਉਹ ਤਿੰਨ ਖੇਤੀ ਬਿੱਲ ਸੀ ਜਿਨ੍ਹਾਂ ਨੂੰ ਅਸੀਂ ਦਿੱਲੀ ਦੇ ਵਿੱਚ ਜਾ ਕੇ ਲੰਬਾ ਸੰਘਰਸ਼ ਲੜ ਕੇ ਰੱਦ ਕਰਵਾਇਆ, ਉਸ ਤੋਂ ਬਾਅਦ ਨਵਾਂ ਨੀਤੀ ਖੇਤੀ ਖਰੜਾ, ਉਹੀ ਗੱਲਾਂ ਦੁਬਾਰੇ ਸਟੇਟਾਂ ਨੂੰ ਭੇਜੀਆਂ, ਤੇ ਇਹਦੇ ਨਾਲ ਨਾਲ ਦਿੱਲੀ ਸਰਕਾਰ ਨਾਲ ਸਮਝੌਤਾ ਹੋਇਆ ਸੀ ਜੋ ਦਿੱਲੀ ਮੋਰਚੇ ਤੋਂ ਬਾਅਦ, ਉਸ ਦੀਆਂ ਪੈਂਡਿੰਗ ਮੰਗਾਂ ਨੇ ਸਮੁੱਚੀ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨਾ, ਕਿਸਾਨਾਂ ਮਜ਼ਦੂਰਾਂ ਵਾਸਤੇ ਪੈਨਸ਼ਨ ਦੇਣਾ, ਇਸ ਤੋਂ ਇਲਾਵਾ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਸ ਨੂੰ ਡਾਕਟਰ ਸਵਾਮੀਨਾਥਨ ਦੀ ਸਿਫਾਰਸ਼ਾਂ ਦੇ ਅਨੁਸਾਰ ਉਸ ਦੀ ਖਰੀਦ ਦੀ ਗਰੰਟੀ ਹੈ ਜਿਹੜੀ, ਉਹ ਯਕੀਨੀ ਬਣਾਉਣਾ ਸ਼ਾਮਲ ਹੈ, ਖੇਤੀ ਫਸਲਾਂ ਦਾ ਬੀਮਾ, ਉਹਨਾਂ ਦੇ ਪਸ਼ੂਆਂ ਦਾ ਬੀਮਾ, ਇਹ ਸਾਰੀਆਂ ਮੰਗਾਂ ਸਾਡੇ ਸ਼ਾਮਲ ਹੋਣਗੀਆਂ। ਅਸੀਂ ਇਹਨਾਂ ਮੰਗਾਂ ਨੂੰ ਤੇ ਅੰਦੋਲਨ ਨੂੰ ਤੇਜ਼ ਕਰਨ ਵਾਸਤੇ ਇਸ ਇਜਲਾਸ ਨੂੰ ਕਰਨ ਦਾ ਫੈਸਲਾ ਲਿਆ ਤੇ ਜਥੇਬੰਦੀ ਦੀ ਬਹੁਤ ਵੱਡੀ ਭੂਮਿਕਾ ਬੀਤੇ ਸਮੇਂ ਦੇ ਵਿੱਚ ਸਮੁੱਚੇ ਕਿਸਾਨ ਅੰਦੋਲਨ 'ਚ ਇਤਿਹਾਸਕ ਅੰਗਰੇਜ਼ਾਂ ਤੋਂ ਲੈ ਕੇ ਹੁਣ ਤੱਕ ਰਹੀ ਹੈ, ਤੇ ਹੁਣ ਅਸੀਂ ਇਸ ਤੋਂ ਅੱਗੇ ਹੋਰ ਤੇਜ਼ ਕਰਨ ਦੇ ਵਾਸਤੇ ਇਹ ਇਜਲਾਸ ਹੈ ਜਿਹੜਾ, ਇੱਕ ਵਾਰੀ ਮੈਂ ਫਿਰ ਦੱਸਣਾ ਚਾਹੁੰਦਾ ਕਿ ਵੀਹ ਤੇ ਇੱਕੀ ਮਾਰਚ ਨੂੰ ਤਰਨਤਾਰਨ ਦੇ ਵਿੱਚ ਅਸੀਂ ਜਥੇਬੰਦੀ ਦਾ ਸੂਬਾ ਪੱਧਰੀ ਇਜਲਾਸ ਹੈ ਜਿਹੜਾ, ਉਹ ਕਰਨ ਜਾ ਰਹੇ ਹਾਂ। ਧੰਨਵਾਦ।